ਦੀ ਗਿਣਤੀ ਵਿੱਚ ਮਾਰੀ ਜਾ ਚੁੱਕੀ ਹੈ। 10,000 ਸੈਨਾ ਲੈ ਕੇ ਲੱਲਾ ਬੇਗ ਫਿਰ ਅੱਗੇ ਵਧਿਆ ਹੈ। ਦਿਨ ਚੜ੍ਹ ਗਿਆ ਹੈ। ਰਾਤ ਦੇ ਜੰਗ ਯੁੱਧ ਵਿੱਚ ਤੁਰਕਾਂ ਨੂੰ ਭਾਰੀ ਨੁਕਸਾਨ ਹੋਇਆ ਹੈ, ਜੋ ਰਾਤ ਦੇ ਹਨੇਰੇ ਦਾ ਲਾਭ ਉਠਾ ਕੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਹਰਾਉਣਾ ਚਾਹੁੰਦੇ ਸਨ, ਪਕੜਨਾ ਚਾਹੁੰਦੇ ਸਨ। ਆਓ ਇਸ ਪ੍ਰਸੰਗ ਤੋਂ ਕਲਮਬੰਦ ਕਵੀ ਨੇ ਕਿਵੇਂ ਸੰਤੋਖ ਸਿੰਘ ਨੇ ਕੀਤਾ, ਸਾਂਝ ਬਣਾਈਏ। ਸਾਰੀਆਂ ਸੰਗਤਾਂ ਅਸੀਸ ਬਖਸ਼ੋ, ਹਾਜ਼ਰੀ ਲਵਾਓ, ਉਚਾਰਨ ਕਰਕੇ ਆਖੋ ਜੀ, ਸਤਿਨਾਮ ਸ਼੍ਰੀ
ਵਾਹਿਗੁਰੂ।
ਸਤਿਨਾਮ ਸ਼੍ਰੀ
ਵਾਹਿਗੁਰੂ। ਇਤਿ ਉਤ ਕਰੀ ਬਲੋਕ ਬੋ ਚਿਤ ਚਿੰਤ ਵਿਸਾਲਾ। ਭਗਨੀ ਪੁੱਤਰ ਸਮੀਪ ਥਿਤ ਬੋਲਿਓ ਤਿਸ ਕਾਲਾ।
ਲੱਲਾ ਬੇਗ ਆਪਣੇ ਹੀ ਨਾਲ ਆਏ ਹੋਏ ਸਾਥੀਆਂ ਨੂੰ ਪ੍ਰੇਰਿਤ ਕਰਦਾ ਹੈ ਕਿ ਨੇ ਜੰਗ ਵਿੱਚ ਜਾਣ ਤੋਂ ਸੰਕੋਚ ਕਰਦੇ ਹੋ।
ਮਾਤਲ ਕਿਆ ਦੇਖਤ ਖਰੋ, ਰਣ ਸਮੇਂ ਵਿਚਾਰੋ। ਹੋਏ ਨ ਅਸਰ ਪਿਆਏਤ, ਨਿਜ ਓਜ ਸੰਭਾਰੋ।
ਤੇ ਗੁਰੂ ਪਿਆਰਿਓ, ਕਾਸਮ ਬੇਗ, ਸ਼ਮਸ਼ ਬੇਗ ਦੋਵੇਂ ਭਰਾ ਨਾਲ ਆਏ ਹੋਏ ਹਨ, ਜਿਨ੍ਹਾਂ ਨੇ ਕਿਹਾ ਹੈ ਕਿ ਸਮੇਂ ਦੀ ਸੰਭਾਲ ਕਰੋ, ਦੁਸ਼ਮਣ ਚੜ੍ਹ ਕੇ ਆਇਆ ਹੈ।
ਮਰੇ ਸੋ ਗਏ ਨ ਆਏ ਫਿਰ ਜੀਵਤ ਹੈ ਜੇਈ। ਤਿਨਹੁ ਜਤਨ ਕਰਬੋ ਬਨੈ ਦਾਨੇ ਵੱਡ ਤੇਈ।
ਜੋ ਮੈਦਾਨੇ ਜੰਗ ਵਿੱਚ ਆਪਣਾ ਆਪ ਗਵਾ ਗਏ ਹਨ, ਸਵਾਸ ਪੂਰੇ ਕਰ ਗਏ ਹਨ, ਜੀਵਤ ਹੈ ਜੇਈ, ਮਰੇ ਸੋ ਗਏ ਸੋ ਆਏ ਫਿਰ ਨਾ ਆਏ ਫਿਰ। ਜੇ ਇੱਕ ਵਾਰ ਚਲੇ ਗਏ, ਸਵਾਸ ਪੂਰੇ ਕਰ ਗਏ, ਉਹਨਾਂ ਨੇ ਤਾਂ ਫਿਰ ਆਉਣਾ ਨਹੀਂ। ਜੀਵਤ ਹੈ ਜੇਈ, ਜਿਹੜੇ ਤੁਹਾਡੇ ਪਾਸ ਜੀਵਤ ਸੈਨਿਕ ਹਨ, ਤਿਨਹੁ ਯਤਨ ਕਰਵੇ ਬਨੈ, ਉਹਨਾਂ ਨੂੰ ਨਾਲ ਲੈ ਕੇ ਮੈਦਾਨੇ ਜੰਗ ਵਿੱਚ ਚੱਲੋ, ਬਲ ਦਿਖਾਓ। ਦਾਨੇ ਵੱਡ ਤੇਈ, ਸੂਝਵਾਨ ਉਹੀ ਹੁੰਦਾ ਜੋ ਸਮੇਂ ਨੂੰ ਸੰਭਾਲ ਲਵੇ।
ਚੜੇ ਹੁਤੇ ਹਮ ਲਰਨ ਕੋ ਨੈ ਖਾਨਾ ਖਾਨੇ।
ਮਾਰਨ ਮਰਜੋ ਕਾਜ ਰਨ ਕਿਆ ਚਿੰਤਾ ਠਾਨੇ।
ਅਸੀਂ ਆਏ ਹੀ ਇਸੇ ਵਾਸਤੇ ਸਾਂ। ਇਹ ਸਾਡੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਸੈਨਿਕ ਜਿਹੜੇ ਆਏ, ਇਹ ਵੀ ਇਸੇ ਵਾਸਤੇ ਆਏ ਸਨ। ਇਸ ਕਰਕੇ ਹੁਣ ਸਾਨੂੰ ਕੋਈ ਦੂਜਾ ਕਾਜ ਹੀ ਨਹੀਂ ਹੈ। ਮਾਰਨ ਮਰਨੋ ਕਾਜ ਰਨ ਕਿਆ ਚਿੰਤਾ ਠਾਨ। ਰਣ ਤੱਤੇ ਮੈਦਾਨ ਵਿੱਚ ਮਰਨਾ ਹੈ ਜਾਂ ਮਾਰਨਾ ਹੈ, ਇਹੋ ਕਾਰਜ ਹੈ।
ਲਲਾ ਵੇਗ ਸੁਨ ਪੁਨ ਭਨਿਓ ਕਿਉ ਨਹੀਂ ਵਿਚਾਰੋ। ਚੌਥੇ ਭਾਗ ਸੁਦਲ ਰਹਿਓ ਤ੍ਰੈ ਭਾਗ ਸੁਮਾਰੋ।
ਲੱਲਾ ਬੇਗ ਕਹਿੰਦਾ ਆਪਣੇ ਭਤੀਜੇ ਨੂੰ, ਵਿਚਾਰਾਂ ਵੀ ਕਿਉਂ ਨਾ, ਕਿਉਂਕਿ ਚੌਥਾ ਭਾਗ ਸਾਡੀ ਸੈਨਾ ਦਾ ਮਾਰਿਆ ਗਿਆ ਹੈ, ਚੌਥਾਈ ਭਾਗ 1/4 ਭਾਗ ਤਾਂ ਮਾਰਿਆ ਗਿਆ ਹੈ, ਔਰ ਥੋੜ੍ਹੀ ਜਿਹੀ ਸੈਨਾ ਸਾਡੇ ਪਾਸ ਰਹਿ ਗਈ ਹੈ। ਤਿੰਨ ਹਿੱਸੇ ਤਾਂ ਚਲੇ ਗਏ, ਇੱਕ ਹਿੱਸਾ ਰਹਿ ਗਿਆ ਹੈ। ਤਿੰਨ ਹਿੱਸੇ ਜਿਹੜੀ ਸੈਨਾ ਸੀ ਉਹ ਮਾਰੀ ਜਾ ਚੁੱਕੀ ਹੈ, 15,000 ਸੈਨਾ ਮਾਰੀ ਜਾ ਚੁੱਕੀ ਹੈ, ਥੋੜ੍ਹੀ ਜਿਹੀ 10,000 ਬਾਕੀ ਹੈ।
ਕਹਾਂ ਵਿਜੇ ਅਬ ਹੋਏਗੀ ਰਹਿ ਗਏ ਭਟ ਥੋਰੇ। ਲਖਿਓ ਨਛਤਰ ਭੇਦ ਕੋ ਡੇਰਾ ਕਿਤੇ ਓਰੇ।
ਕਹਿਣ ਲੱਗਾ ਵਿਜੇ ਪ੍ਰਾਪਤ ਕਰਨੀ ਤਾਂ ਦੂਰ ਦੀ ਗੱਲ ਰਹਿ ਗਈ, ਸਾਡੇ ਕੋਲ ਤਾਂ ਸੈਨਿਕ ਵੀ ਥੋੜ੍ਹੇ ਰਹਿ ਗਏ। ਨਹੀਂ ਸੀ ਪਤਾ ਗੁਰੂ ਹਰਗੋਬਿੰਦ ਸਾਹਿਬ ਦਾ ਇਹ ਡੇਰਾ, ਗੁਰੂ ਹਰਗੋਬਿੰਦ ਸਾਹਿਬ ਦੀ ਕੀਤੀ ਤਿਆਰੀ ਜੰਗ ਯੁੱਧ ਦੀ ਸਾਡੇ ਤੇ ਭਾਰੂ ਹੋਵੇਗੀ।
ਆਏ ਅਗਾਰੂ ਰੋਕ ਕਰ ਤਮ ਮੈਂ ਦਲ ਮਾਰਾ। ਕਟੇ ਆਪ ਸ਼ਸਤਰ ਗਹਿਨ ਕਰੀ ਸੰਭਾਰਾ।
ਕਹਿਣ ਲੱਗਾ ਅੱਗੋਂ ਤਾਂ ਦਲ ਆਇਆ ਹੀ, ਸਿੱਖ ਸੈਨਿਕ ਤਾਂ ਆਏ ਹੀ ਚੜ੍ਹਾਈ ਕਰਕੇ, ਪਰ ਸਾਨੂੰ ਨੁਕਸਾਨ ਉਹ ਹੋਇਆ ਜੋ ਕਟੇ ਆਪ ਹੀ ਮਾਹੇ ਸ਼ਸਤਰ ਗਏ ਨਹਿ ਕਰੀ ਸੰਭਾਰਾ। ਆਪਸ ਵਿੱਚ ਹੀ ਇੱਕ ਦੂਜੇ ਨੂੰ ਕੱਟ ਕੱਟ ਕੇ ਲੜ ਲੜ ਕੇ ਸਿਪਾਹੀ ਸੈਨਿਕ ਮਾਰੇ ਗਏ, ਉਹੀ ਸਾਨੂੰ ਵੱਡਾ ਘਾਟਾ ਪਿਆ ਹੈ।
ਕਾਸਮ ਵੇਗ ਅਰ ਸਮਸ ਵੇਗ ਦੋਨੋਂ ਸੁਤ ਤੀਰਾ। ਭਰਾਤਾ ਕਬਰ ਵੇਗ ਢਿਗ ਬੋਲਿਓ ਧਰ ਧੀਰਾ।
ਲੱਲਾ ਬੇਗ ਦੇ ਦੋ ਪੁੱਤਰ ਮੈਦਾਨ ਵਿੱਚ ਨੇ, ਕਾਸਮ ਬੇਗ, ਸ਼ਮਸ਼ ਬੇਗ ਤੇ ਤੀਸਰਾ ਇਹਨਾਂ ਦਾ ਭਰਾ ਕਮਰ ਬੇਗ ਹੈ। ਉਹਨਾਂ ਲੱਲਾ ਬੇਗ ਨੂੰ ਧੀਰਜ ਦਿੱਤਾ।
ਕਹਾਂ ਕਰੇ ਲਸ਼ਕਰ ਮਰਿਓ ਕਰ ਕੁਮਿਤ ਮਰਾਇਓ। ਥਕਤ ਸ਼ੁਧਤ ਪਾਰਾ ਪਰਿਓ ਕਹਿ ਭੇਰ ਕਰਾਇਓ।
ਆਖਣ ਲੱਗੇ, ਆਪ ਤੁਸੀਂ ਆਪਣਾ ਨੁਕਸਾਨ ਕਰ ਲਿਆ ਹੈ, ਕਿਉਂਕਿ ਕੁਮੱਤ ਮਰਾਇਓ, ਕੁਮੱਤ ਭੈੜੀ ਮੱਤ, ਭੈੜੀ ਸਿੱਖਿਆ, ਤੁਸੀਂ ਸੂਝ ਬੂਝ ਤੋਂ ਕੰਮ ਹੀ ਨਹੀਂ ਲਿਆ, ਤੀਖਣ ਬੁੱਧੀ ਨਹੀਂ ਆਪਣੀ ਵਰਤੀ, ਐਵੇਂ ਦਲ ਮਰਵਾ ਲਿਆ, ਸੈਨਾ ਮਰਵਾ ਲਈ। ਕਿਉਂਕਿ ਅੱਤ ਦੀ ਸਰਦੀ ਦਾ ਕਿਤਨਾ ਪ੍ਰਭਾਵ ਸੀ ਸਾਡੀ ਸੈਨਾ ਤੇ, ਬਹੁਤ ਠੰਡ ਸੀ, ਤੇ ਦੂਸਰਾ ਥਕਤ, ਤੇ ਤੀਸਰਾ ਸ਼ੁੱਧਤ, ਥੱਕੇ ਬਹੁਤ ਸਨ, ਸਫ਼ਰ ਕੀਤਾ ਸੀ, ਤੀਸਰਾ ਭੋਜਨ ਪਾਣੀ ਇਹਨਾਂ ਨੂੰ ਸਿਪਾਹੀਆਂ ਨੂੰ ਨਹੀਂ ਸੀ ਮਿਲਿਆ।
ਸ਼ਤਰ ਤਪਤ ਪਾਵਕ ਨਿਕਟ ਸਭ ਵਿਧ ਵਿਸ਼ਰਾਮੇ। ਉਠਤ ਤੁਰਤ ਤਜ ਤੁਪਕ ਗਨ ਹਤ ਪਟ ਜਮ ਧਾਮੇ।
ਜਿਹੜੇ ਗੁਰੂ ਹਰਗੋਬਿੰਦ ਸਾਹਿਬ ਦੇ ਸੈਨਿਕ ਨੇ, ਲੱਲਾ ਬੇਗ ਨੂੰ ਕਹਿੰਦੇ ਨੇ, ਉਹ ਸਾਹਮਣੇ ਦੇਖੋ, ਉਹਨਾਂ ਦੇ ਅਜੇ ਵੀ ਲੱਕੜਾਂ ਬਲ ਰਹੀਆਂ ਨੇ, ਧੂੰਏਂ ਬਲ ਰਹੇ ਨੇ। ਉਹਨਾਂ ਦੀ ਸੈਨਾ ਸਾਵਧਾਨੀ ਨਾਲ ਆਉਂਦੀ ਔਰ ਸਾਰੀ ਸਾਰੀ ਰਾਤ ਅੱਗ ਸੇਕਦੇ ਰਹਿੰਦੇ ਔਰ ਕਿਸੇ ਪ੍ਰਕਾਰ ਵੀ ਉਹਨਾਂ ਨੇ ਢਿੱਲ ਮੱਠ ਨਹੀਂ ਵਰਤੀ, ਸਾਰੀ ਰਾਤ ਚੜ੍ਹਦੀ ਕਲਾ ਨਾਲ ਜੰਗ ਲੜਿਆ ਹੈ। ਤੇ ਸਾਡੀ ਸੈਨਾ ਦੇ ਤਾਂ ਹੱਥ ਹੀ ਨਹੀਂ ਚੱਲ ਸਕੇ, ਠੰਡ ਕਰਕੇ ਹੱਥ ਸੁੰਨ ਹੋ ਗਏ, ਪੈਰ ਸੁੰਨ ਹੋ ਗਏ, ਸਰੀਰ ਉਹਨਾਂ ਦਾ ਠਰੂ ਠਰੂ ਕਰਦਾ ਸੀ। ਉਹਨਾਂ ਨੇ ਕੀ ਜੰਗ ਵਿੱਚ ਲੜਨਾ ਸੀ? ਉਹ ਤਾਂ ਬਿਨਾਂ ਮਾਰਿਆਂ ਮਰੇ ਹੋਏ ਸਨ।
ਮੈਂ ਬਹੁ ਵਿਧ ਬੁੱਧ ਕਰ ਰਹਿਓ ਨ ਬਨਿਓ ਉਪਾਈ। ਨੀਠ ਨੀਠ ਇਕ ਤੁਬਕ ਭਟ ਰਣ ਸਕੇ ਚਲਾਈ।
ਕਮਰ ਬੇਗ ਕਹਿੰਦਾ ਇਹਨਾਂ ਦਾ ਭਰਾ ਲੱਲਾ ਬੇਗ ਦਾ, ਮੇਰੇ ਕੋਲ ਇੱਕ ਤੋਪ ਸੀ ਜਿਸ ਨੂੰ ਮੈਂ ਸਹਿਜੇ ਸਹਿਜੇ ਚਲਾਉਂਦਾ ਰਿਹਾ, ਕਿਉਂਕਿ ਤੋਪ ਵਿੱਚ ਜਿੱਥੇ ਗੋਲੇ ਪਾਏ ਜਾਂਦੇ, ਅੱਗ ਬਾਲੀ ਜਾਂਦੀ, ਉੱਥੇ ਮੈਂ ਆਪਣੇ ਹੱਥ ਸੇਕ ਲੈਂਦਾ ਸੀ। ਉਕਸੇ ਹਾਥ ਨਾ ਸੀਤ ਤੇ ਰਿਪ ਮਿਲ ਸਮੁਦਾਇਆ। ਕਹਿਣ ਲੱਗਾ, ਸਹਿਜੇ ਸਹਿਜੇ ਮੈਂ ਤੋਪਾਂ ਦੇ ਗੋਲੇ ਚਲਾਉਂਦਾ ਰਿਹਾ।
ਉਕਸੇ ਹਾਥ ਨ ਸੀਤ ਤੇ ਰਿਪ ਮਿਲ ਸਮੁਦਾਇਆ। ਖੜਗ ਪ੍ਰਹਾਰੇ ਆਨ ਕਰ ਲਸ਼ਕਰ ਬਿਕਲਾਇਆ।
ਕਹਿਣ ਲੱਗਾ, ਮੈਂ ਉੱਥੇ ਵੀ ਮਹਿਸੂਸ ਕਰ ਰਿਹਾ ਸਾਂ ਸਰਦੀ ਬਹੁਤ ਜ਼ਿਆਦਾ ਹੈ। ਕਮਰ ਬੇਗ ਕਹਿੰਦਾ ਆਪਣੇ ਭਰਾ ਲੱਲਾ ਬੇਗ ਨੂੰ ਵੀ ਸਰਦੀ ਬਹੁਤ ਜ਼ਿਆਦਾ ਸੀ, ਰਾਤ ਦੀ ਠੰਡ ਔਰ ਜਨਵਰੀ ਦਾ ਮਹੀਨਾ ਹੋਵੇ, ਪੋਹ ਦਾ ਮਹੀਨਾ ਹੋਵੇ, ਤੇ ਫਿਰ ਕਹਿਣ ਲੱਗੇ ਹੱਥ ਪੈਰ ਤਾਂ ਸੁੰਨ ਹੋ ਜਾਂਦੇ ਨੇ।
ਕਰਕੇ ਸਾਡਾ ਸੈਨਾ ਦਾ ਨੁਕਸਾਨ ਹੋਣ ਦਾ ਕਾਰਨ ਹੀ ਇਹ ਹੈ, ਲਸ਼ਕਰ ਬਿਕੁਲਾਇਆ, ਸਾਡੀ ਸੈਨਾ ਸਾਰੀ ਠੰਡ ਨਾਲ, ਸ਼ੀਤ ਨਾਲ ਜੁੜ ਚੁੱਕੀ ਸੀ।
ਜਾਣੇ ਪਰੇ ਨ ਅਪਰ ਪਰ ਕਟ ਆਪ ਸਮਾਹੀ। ਬਿਨਾ ਨੀਤ ਤੇ ਲਰਨ ਰਨ ਜੇ ਪਾਵਤ ਨਾਹੀ।
ਬਿਨਾਂ ਕਿਸੇ ਕਾਰਨ ਦੇ ਆਪਸ ਵਿੱਚ ਕੱਟ ਕੱਟ ਕੇ ਮਰ ਗਏ, ਕਿਉਂਕਿ ਭੁਲੇਖਾ ਇਹ ਪੈ ਗਿਆ। ਸਿੱਖ ਸੈਨਿਕ ਗੁਰੂ ਹਰਗੋਬਿੰਦ ਸਾਹਿਬ ਦੀ ਸੈਨਾ ਕੁਝ ਪਿੱਛੋਂ ਵੀ ਚੜ੍ਹ ਕੇ ਆ ਗਏ। ਇਹ ਤਾਂ ਅੱਗੇ ਵਧ ਰਹੇ ਸਨ, ਪਰ ਕੁਝ ਸੈਨਾ ਜਦੋਂ ਪਿਛਲੇ ਪਾਸਿਓਂ ਦੀ ਆਈ ਤੇ ਉਸ ਸਮੇਂ ਹੀ ਕੁਝ ਸਮਝ ਨਾ ਪਿਆ ਇਹਨਾਂ ਤੁਰਕਾਂ ਨੂੰ, ਸਿਪਾਹੀਆਂ ਨੂੰ। ਬਿਨਾਂ ਨੀਤ ਤੇ ਲਰਨ ਰਨ ਜੈ ਪਾਵਤ ਨਾਹੀ, ਤੁਸੀਂ ਕੋਈ ਨੀਤੀ ਨਹੀਂ ਸੋਚੀ। ਜੋ ਤੁਸੀਂ ਅੱਧੀ ਰਾਤ ਦਾ ਜਿਹੜਾ ਹਮਲਾ ਕੀਤਾ ਹੈ, ਇਹ ਬਿਲਕੁਲ ਨੀਤੀ ਦੇ ਅਨੁਸਾਰ ਨਹੀਂ ਸੀ। ਇਸ ਦਾ ਸਾਨੂੰ ਵਧੀਕ ਨੁਕਸਾਨ ਹੋਇਆ।
ਅਬ ਤੁਮ ਬਿਨਸਿਓ ਜਾਨੀਏ ਪਾਰਾ ਹੋਏ ਥੋਰਾ। ਹੁਤੇ ਹੇਤ ਤੋਹਿ ਮਰਨ ਕੋ ਸੋ ਰਹੇ ਨ ਘੋਰਾ।
ਤੁਸੀਂ ਆਪਣੇ ਵੱਲ ਵੇਖ ਲਓ, ਤੁਹਾਨੂੰ ਸਮੇਂ ਸਿਰ ਭੋਜਨ ਮਿਲਿਆ, ਸਮੇਂ ਸਿਰ ਤੁਸੀਂ ਆਰਾਮ ਕੀਤਾ, ਸਮੇਂ ਸਿਰ ਤੁਸੀਂ ਭੱਠੀ ਬਾਲ ਕੇ ਕੋਲਿਆਂ ਦੀ ਉਸ ਦੇ ਪਾਸ ਸਾਰੀ ਰਾਤ ਬਿਤਾਈ ਹੈ, ਇੱਕ ਪਲ ਵੀ ਉਹਦੇ ਤੋਂ ਵੱਖਰੇ ਨਹੀਂ ਤੁਸੀਂ ਹੋਏ। ਪਰ ਜਦੋਂ ਉਸ ਭੱਠੀ ਤੋਂ ਦੂਰ ਹੋ ਕੇ ਦੇਖੋਗੇ ਕਿੰਨਾ ਪਾਲਾ ਪੈ ਰਿਹਾ, ਕਿੰਨੀ ਠੰਡ ਹੋ ਰਹੀ ਹੈ। ਕਹਿਣ ਲੱਗੇ ਪਾਰਾ ਹੋਏ ਥੋੜਾ, ਸਰਦੀ ਕੋਈ ਥੋੜੀ ਨਹੀਂ ਸੀ, ਜਿਸ ਕਰਕੇ ਸਾਡੀ ਸੈਨਾ ਦਾ ਛੇਤੀ ਨੁਕਸਾਨ ਹੋਇਆ।
ਸ਼ੁਧਤ ਸ਼ਰਮਤ ਲਸ਼ਕਰ ਹੈ ਸੋ ਮਿਟੇ ਨ ਜੈ ਹੈ। ਅਬ ਹਟਵੋ ਨ ਵਨਤ ਹੈ ਰਿਪ ਸ਼ਰ ਧਿਰ ਹੈ।
ਸਾਧ ਸੰਗਤ, ਕਮਰ ਬੇਗ ਇਹਦਾ ਭਰਾ ਇਹਨੂੰ ਕਹਿੰਦਾ, ਹੁਣ ਨਾ ਤਾਂ ਤੁਸੀਂ ਸੈਨਾ ਦੇ ਭੁੱਖ ਦਾ ਇਲਾਜ ਕਰ ਸਕਦੇ ਹੋ, ਇੰਨਾ ਤੁਹਾਡੇ ਕੋਲ ਪ੍ਰਸ਼ਾਦਾ ਨਹੀਂ, ਇੰਨਿਆਂ ਲੋਕਾਂ ਦਾ, ਇੰਨੇ ਸਿਪਾਹੀਆਂ ਦਾ 10,000 ਦਾ ਤੁਸੀਂ ਰਾਸ਼ਨ ਨਹੀਂ ਨਾਲ ਲੈ ਕੇ ਆਏ। ਦੂਜਾ ਸ਼ਰਮਤ ਜਿਹੜੀ ਇਹਨਾਂ ਨੂੰ ਥਕਾਨ ਹੈ, ਉਹਦਾ ਵੀ ਕੋਈ ਤੁਹਾਡੇ ਕੋਲ ਇਲਾਜ ਨਹੀਂ ਹੈ।
ਤੇ ਤੀਸਰੀ ਗੱਲ, ਅਬ ਹਟਬੋ ਨਹਿ ਬਨਤ ਹੈ ਰਿਪ ਸਿਰ ਪਰ ਐ ਹੈ। ਜੇ ਪਿੱਛੇ ਹਟ ਜਾਂਦੇ ਹਾਂ ਤਾਂ ਬੜੀ ਬੇਇੱਜ਼ਤੀ ਹੈ, ਸਾਨੂੰ ਤਾਂ ਅੱਗੇ ਵਧਣਾ ਹੀ ਪੈਣਾ ਹੈ।
ਦੇਹੋ ਦਮਾਮੇ ਚੜੋ ਸਭ ਦੇਖੋ ਰਣ ਓਰਾ। ਰੌਰ ਪਰਿਓ ਆਵਤ ਉਰੇ ਘਾਲਿਓ ਵਡ ਜੋਰਾ।
ਕਮਰ ਬੇਗ ਕਹਿੰਦੇ ਪਿੱਛੇ ਨਹੀਂ ਹਟ ਸਕਦੇ ਹੁਣ ਆਪਾਂ। ਮੈਦਾਨਾ ਜੰਗ ਜਿਹੜਾ ਹੈ ਉਹ ਦਿਨ ਚੜ੍ਹੇ ਦਾ ਵੀ ਸ਼ੁਰੂ ਹੋ ਚੁੱਕਾ ਹੈ। ਗੁਰੂ ਹਰਗੋਬਿੰਦ ਸਾਹਿਬ ਵੀ ਨਿਤਨੇਮ ਪੂਰਾ ਕਰਕੇ, ਨੇਮ ਪੂਰਾ ਕਰਕੇ, ਕਮਰ ਕੱਸਾ ਕਰਕੇ ਮੈਦਾਨੇ ਜੰਗ ਵਿੱਚ ਮਹਾਰਾਜ ਆ ਚੁੱਕੇ ਨੇ। ਇਸ ਕਰਕੇ ਇਹ ਕਹਿਣ ਲੱਗੇ ਹੁਣ ਤਾਂ ਨਗਾਰੇ ਵਜਾਓ ਤੇ ਰਣ ਤੱਤੇ ਮੈਦਾਨ ਵਿੱਚ ਜੂਝੋ, ਪਹੁੰਚੋ ਹੁਣ ਘਾਲਿਓ ਵੱਡ ਜੋਰਾ, ਜਿਤਨਾ ਜ਼ੋਰ ਹੈ ਲਾ ਦਿਓ।
ਬੇਗ ਲੱਲਾ ਜਾਨੀ ਤਬੇ ਨੀਕ ਬਖਾਨੈ। ਅਬ ਕਿਆ ਹੋਵਤ ਜਤਨ ਕੁਛ ਰਿਪਗਨ ਰਣ ਹਾਨੈ।
ਲੱਲਾ ਬੇਗ ਨੂੰ ਅਹਿਸਾਸ ਹੋਇਆ ਕਿ ਮੇਰਾ ਭਰਾ ਮੈਨੂੰ ਠੀਕ ਕਹਿੰਦਾ ਪਿਆ, ਜੋ ਇਹ ਕਹਿ ਰਿਹਾ ਨੀਕ ਬਖਾਨੇ, ਬਿਲਕੁਲ ਠੀਕ ਇਸਨੇ ਕਿਹਾ ਹੈ। ਹੁਣ ਕੋਈ ਯਤਨ ਨਹੀਂ ਹੋ ਸਕਦਾ, ਜੋ ਚਲੇ ਗਏ ਸੋ ਚਲੇ ਗਏ। ਦੂਸਰਾ, ਹੁਣ ਤਾਂ ਅੱਗੇ ਵਧਣਾ ਹੀ ਪੈਣਾ ਮੈਦਾਨੇ ਜੰਗ ਵਿੱਚ।
ਚੜਿਓ ਆਪ ਸੰਗ, ਚੜਿਓ ਆਪ ਸੰਗ ਲੈ ਹੋਏ ਕੈ ਸਮਾਈ। ਚਾਹਤ ਭਾਰਨ ਖੇਤ ਮੈਂ, ਮੈਂ ਕਰੂੰ ਲੜਾਈ।
ਹੁਣ ਮਨ ਕਰਕੇ ਵਿਚਾਰਿਆ, ਚੜਿਓ ਆਪ ਸਭ ਸੰਗ ਲੈ, ਮੈਂ ਮੈਦਾਨੇ ਜੰਗ ਵਿੱਚ ਜਾਵਾਂਗਾ। ਲੱਲਾ ਬੇਗ ਤਿਆਰੀ ਕਰ ਰਿਹਾ ਮਨ ਹੀ ਮਨ ਕਰਕੇ। ਚਾਹਤ ਭਾਰਣ ਖੇਤ ਮੈਂ, ਮੈਂ ਕਰੂੰ ਲੜਾਈ, ਮੈਂ ਜੂਝਾਂਗਾ ਮੈਦਾਨ ਵਿੱਚ।
ਇਤ ਤੇ ਹੀ ਚੜ ਕਰ ਚੱਲਿਓ ਖੇਤ ਮੈਂ ਕਰੂੰ ਲੜਾਈ। ਇਤ ਤੋਈ ਚੜ ਕਰ ਚੱਲਿਓ ਵਡ ਸ਼ੋਰ ਉਠੰਤਾ। ਬਜੇ ਦਮਾਮੇ ਸੈਂਕਰੇ ਉਤਸ਼ਾਹ ਧਰੰਤਾ।
ਹੁਣ ਸੈਨਾਪਤੀ ਆਪ ਚੱਲ ਪਿਆ, ਲੱਲਾ ਬੇਗ ਚੱਲ ਪਿਆ, ਜਿਸ ਨੇ ਲਾਹੌਰ ਤੁਰਨ ਵੇਲੇ ਤਲਵਾਰ ਚੁੱਕੀ ਸੀ ਕਿ ਮੈਂ ਗੁਰੂ ਹਰਗੋਬਿੰਦ ਸਾਹਿਬ ਨੂੰ ਪਕੜ ਕੇ ਲਿਆਵਾਂਗਾ। ਚੱਲ ਪਿਆ ਹੁਣ ਮੈਦਾਨੇ ਜੰਗ ਵੱਲ ਨੂੰ। ਬਜੇ ਦਮਾਮੇ ਸੈਂਕਰੇ, ਨਗਾਰਿਆਂ ਦੀ ਚੋਭ ਲਾਈ ਗਈ। ਉਤਸ਼ਾਹ ਤਰੰਤਾ। ਕਵੀ ਕਹਿੰਦੇ ਬੜੇ ਉਤਸ਼ਾਹ ਨਾਲ ਚੱਲਿਆ।
ਆਵਤ ਭਾਰਣ ਭੂਮਿਕਾ ਕੋਸਨ ਲਗ ਹੇਰਾ। ਮਰੇ ਪਰੇ ਹੈ ਸੂਰਮੇ ਥਲ ਘੋਰ ਘਨੇਰਾ।
ਜਦੋਂ ਹੁਣ ਤੁਰ ਪਿਆ, ਰਾਹ ਵਿੱਚ ਕੀ ਦੇਖਦਾ ਹੈ? ਰਣ ਤੱਤੇ ਮੈਦਾਨ ਵਿੱਚ ਦੂਰ ਦੂਰ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਅਨੇਕਾਂ ਲੋਥਾਂ ਸਰੀਰ ਸੂਰਬੀਰਾਂ ਦੇ ਬਿਖਰੇ ਪਏ ਹਨ।
ਆਮਖ ਸਰੋਣਤ ਛੁਟ ਬਹੁ ਬੈ ਚਾਲਿਓ ਸਾਰੇ। ਅਰਣ ਵਰਣ ਕੀ ਚੂਨਰੀ ਅਮਲੀ ਜਨ ਧਾਰੇ।
ਕਵੀ ਰਾਜ ਕਵੀ ਸੰਤੋਖ ਸਿੰਘ ਕਹਿੰਦੇ ਧਰਤੀ ਲਾਲੋ ਲਾਲ ਹੋ ਚੁੱਕੀ ਸੀ, ਸਾਰੇ ਕਿਤੇ ਆਮਿਖ ਸੀ, ਕੱਟੇ ਅੰਗ ਪਏ ਹੋਏ, ਮਨ ਉੱਪਰ ਬਹੁਤ ਗਹਿਰੀ ਚੋਟ ਦਿੰਦੇ ਸਨ, ਦੇਖ ਕੇ ਹਿਰਦਾ ਕੰਬ ਜਾਂਦਾ।
ਪੰਛੀ ਉੜ ਚੌ ਦਿਸ਼ਾ ਤੇ ਬਾਈਸ ਗਰਿਜ ਆਏ। ਕੰਕ ਆਦਿ ਆਮਖ ਭਖੀ ਭਰਮੇ ਸਮੁਦਾਏ।
ਦਿਨ ਚੜ੍ਹਨ ਕਰਕੇ ਅਨੇਕਾਂ ਕਾਂ, ਗਿਰਝਾਂ, ਕੂਕਰ, ਪਸ਼ੂ ਜਿਹੜੇ ਮਾਸ ਖਾਣ ਵਾਲੇ ਨੇ ਉਹ ਪਹੁੰਚ ਗਏ ਸਨ।
ਜੰਬਕ ਤ੍ਰਿਪਤ ਪੁਕਾਰ ਤੇ ਖਾਇਓ ਮਨ ਪਾਇਓ। ਮਨੋ ਅਸੀਸਾਂ ਦੇਤ ਗੁਰ ਲਖ ਹਮ ਤ੍ਰਿਪਤਾਇਓ।
ਕਵੀ ਰਾਜ ਕਵੀ ਸੰਤੋਖ ਸਿੰਘ ਕਹਿੰਦੇ ਗਿੱਦੜ ਆਦਿਕ, ਜੰਬੁਕ ਆਦਿਕ ਖਾ ਖਾ ਕੇ ਮਨ ਭਾਉਂਦਾ ਰੱਜ ਚੁੱਕੇ ਸਨ। ਮਾਨੋ ਅਸੀਸਾਂ ਦੇਤ ਗੁਰ ਲੱਖ ਹਮ ਤ੍ਰਿਪਤਾਇਓ, ਅਸੀਸਾਂ ਦੇ ਰਹੇ ਸਨ ਛੇਵੇਂ ਪਾਤਸ਼ਾਹ ਨੂੰ।
ਲਲਾ ਵੇਗ ਵਿਸਮਿਆ ਪਿਖਤ ਚਹੁ ਦਿਸ ਭੈ ਮਾਨਾ। ਜਾ ਖੁਦਾਈ ਕਿਆ ਭਇਓ ਕਿਮ ਲਸ਼ਕਰ ਹਾਨਾ।
ਲਲਾ ਬੇਗ ਬਿਸਮਾਦ ਹੋ ਗਿਆ, ਹੈਰਾਨ ਹੋ ਗਿਆ। ਯਾ ਖੁਦਾਏ ਇਹ ਕਿਆ ਭਇਓ ਕਿਮ ਲਸ਼ਕਰ ਹਾਨਾ। ਐ ਖੁਦਾਵੰਦ ਅੱਲਾਹ ਤਾਲਾ, ਇਹ ਕਿਵੇਂ ਹੋ ਗਿਆ? ਮੈਂ ਤਾਂ ਸਾਰੀ ਸੈਨਾ ਜੀਵਤ ਤੇ ਬੜੇ ਬਲਸ਼ਾਲੀ ਯੋਧੇ ਲਿਆਇਆ ਸਾਂ, ਪਰ ਇਹ ਤਾਂ ਮਿੱਟੀ ਵਿੱਚ ਮਿੱਟੀ ਹੋ ਗਏ।
ਛੁਟਤ ਸ਼ਬਦ ਵਡ ਰੋੜ ਪਾ ਥਿਰ ਜੋਧ ਲਰੰਤਾ। ਤੁਰਕਾਨੀ ਸੈਨਾ ਘਨੀ ਆਈ ਦ੍ਰਿਸ਼ਟੰਤਾ।
ਮੇਰੇ ਸਤਿਗੁਰੂ ਦੇ ਭੇਜੇ ਹੋਏ ਸੂਰਬੀਰ ਭਾਈ ਜੋਧ ਰਾਏ ਤੇ ਉਸ ਦੇ ਨਾਲ ਉਸ ਦੇ ਭਰਾ, ਉਸ ਦੀ ਸੈਨਾ, ਜਿਨ੍ਹਾਂ ਨੇ ਆਪ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਸਤਿਗੁਰੂ ਪਾਸੋਂ ਲੈ ਕੇ ਥਾਪੜਾ ਟਿੱਡੀ ਦਲ ਜੋ ਤੁਰਕ ਸੈਨਾ ਆਈ ਸੀ ਉਹਨਾਂ ਦਾ ਘਾਣ ਕੀਤਾ, ਮੈਦਾਨੇ ਜੰਗ ਵਿੱਚ ਵੰਗਾਰ ਵੰਗਾਰ ਕੇ ਮਾਰਿਆ।
ਸ਼ਸਤਰ ਵਸਤਰ ਬਹੁ ਮੂਲ ਕੇ ਹੈ ਥਕਤ ਵਡੇਰੇ। ਦਿਪਤ ਭੂਖਨ ਜਿਨੋ ਕੇ ਬਹੁ ਕੰਚਨ ਕੇਰੇ।
ਕਵੀ ਰਾਜ ਕਵੀ ਸੰਤੋਖ ਸਿੰਘ ਲਿਖਦੇ ਨੇ, ਭਾਈ ਜੋਧ ਰਾਏ ਜੋ ਆਪ ਇਲਾਕੇ ਦਾ ਸੂਝਵਾਨ ਮਨੁੱਖ ਹੈ ਔਰ ਧਨਵਾਨ ਮਨੁੱਖ ਹੈ, ਜਿਸ ਦੇ ਕਾਇਆਂ ਤੇ ਕੀਮਤੀ ਗਹਿਣੇ ਪਹਿਨੇ ਨੇ ਔਰ ਸੋਹਣੀ ਕੀਮਤੀ ਪੁਸ਼ਾਕ ਕਾਇਆਂ ਤੇ ਪਹਿਨੀ ਹੋਈ ਹੈ, ਉਹ ਛੇਵੇਂ ਪਾਤਸ਼ਾਹ ਦੀ ਸੇਵਾ ਵਿੱਚ ਆਪਣੇ ਆਪ ਨੂੰ ਸਮਰਪਿਤ ਕੀਤਾ ਹੈ।
ਇਕ ਸੌਰ ਦੌਰਿਓ ਗਏ ਗੁਰ ਢਿਗ ਸੁਧ ਦੀਨੀ। ਮਹਾਰਾਜ ਤੁਰਕਾਨ ਕੀ ਸੈਨਾ ਵਡ ਚੀਨੀ।
ਭਾਈ ਜੋਧ ਰਾਏ ਨੇ ਆਪਣਾ ਇੱਕ ਦੂਤ ਭੇਜਿਆ ਹੈ ਕਿ ਮੀਰੀ ਪੀਰੀ ਦੇ ਸਤਿਗੁਰੂ ਨੂੰ ਜਾ ਕੇ ਬੇਨਤੀ ਕਰਕੇ ਦੱਸੋ ਕਿ ਮਹਾਰਾਜ 10,000 ਦੀ ਗਿਣਤੀ ਵਿੱਚ ਸੈਨਾ ਲੈ ਕੇ ਲੱਲਾ ਬੇਗ ਫਿਰ ਚੜ੍ਹਾਈ ਕਰਕੇ ਤੁਰ ਪਿਆ ਹੈ। ਜਦੋਂ ਉਹ ਦੂਤ ਆਇਆ ਹੈ, ਛੇਵੇਂ ਪਾਤਸ਼ਾਹ ਦੇ ਚਰਨ ਪਰਸੇ ਨੇ, ਮਹਾਰਾਜ ਜੀ ਨੂੰ ਬੇਨਤੀ ਕਰਦਾ ਹੈ, ਮਹਾਰਾਜ ਤੁਰਕਾਨ ਕੀ ਸੈਨਾ ਬੜ ਚੀਨੀ। ਮਹਾਰਾਜ ਤੁਰਕਾਂ ਦੀ ਸੈਨਾ ਲੱਲਾ ਬੇਗ ਦੇ ਹੁਕਮ ਨਾਲ ਫਿਰ ਚੜ੍ਹ ਕੇ ਆ ਰਹੀ ਹੈ।
ਸਭ ਮੰਡੀਰ ਸਭੋ ਕਰੀ ਰਨ ਖੇਤ ਮਜਾਰਾ। ਲਰਤ ਜੋਧ ਜਾਤੀ ਮਲਕ ਉਤਸ਼ਾਹੋ ਅਧਾਰਾ।
ਸਤਿਗੁਰੂ ਜਦੋਂ ਸੁਣਦੇ ਹਨ, ਦੱਸ ਰਿਹਾ ਸੀ ਇਹ ਸੇਵਕ, ਭਾਈ ਜੋਧ ਰਾਏ ਦਾ ਸੇਵਕ ਦੱਸ ਰਿਹਾ ਸੀ, ਮਹਾਰਾਜ ਭਾਈ ਜੋਧ ਮਲਕ ਜਾਤੀ ਭਾਈ ਮਲਕ ਵੀ ਜੋ ਭਾਈ ਜੋਧ ਦੇ ਨਾਲ ਉਤਸ਼ਾਹ ਨਾਲ ਉਸ ਦਾ ਭਰਾ ਹੈ, ਦੋਵੇਂ ਮੈਦਾਨੇ ਜੰਗ ਵਿੱਚ ਹੁਣ ਫੌਜ ਦੀ ਚੜ੍ਹਾਈ ਨੂੰ ਦੇਖਦਿਆਂ ਸਾਰ ਇਹਨਾਂ ਨੇ ਵੀ ਚੜ੍ਹਾਈ ਕਰ ਦਿੱਤੀ ਹੈ।
ਬਾਕੀ ਰਹੇ ਨ ਤੁਰਕ ਅਬ ਜੀਵਤ ਸਭ ਆਏ। ਮਰੇ ਪਰੇ ਬਹੁ ਕੂਸ ਲਗ ਅਸ ਭਟ ਸਮੁਦਾਏ।
ਮਹਾਰਾਜ ਜਿਹੜੇ ਬਾਕੀ ਰਹਿ ਗਏ ਉਹ ਵੀ ਆ ਰਹੇ ਨੇ। ਲੱਗਦਾ ਮਹਾਰਾਜ ਉਹਨਾਂ ਦੀ ਵੀ ਉਹੀ ਹੋਵੇਗੀ ਹਾਲਾਤ ਜਿਹੜੀ ਪਹਿਲੋਂ ਵਾਲਿਆਂ ਦੀ ਹੋਈ। ਜਿਹੜੇ ਰਾਤੀ ਮੈਦਾਨ ਵਿੱਚ ਆਏ, ਜੋ ਉਹਨਾਂ ਨਾਲ ਵਾਪਰਿਆ, ਉਹੀ ਹੁਣ ਇਹਨਾਂ ਨਾਲ ਵਾਪਰੇਗਾ, ਕਿਉਂਕਿ ਬਹੁ ਗਿਣਤੀ ਵਿੱਚ ਸੈਨਾ ਚੜ੍ਹ ਪਈ ਹੈ।
ਅਬ ਪ੍ਰਕਾਸ਼ ਪ ਦਿਖਤ ਹੈ ਏਤੇ ਕਿਨ ਮਾਰੇ। ਪਰੇ ਤਰੰਗ ਪਰ ਤਰੰਗ ਬੋ ਧਰ ਪਰ ਧਰ ਡਾਰੇ।
ਉਹ ਸੇਵਕ ਬੇਨਤੀਆਂ ਕਰਦਾ ਪਿਆ, ਮਹਾਰਾਜ ਹੁਣ ਪਤਾ ਲੱਗਦਾ ਬਈ ਕਿੰਨੀ ਕੁ ਦੂਰ ਦੂਰ ਤੱਕ 15,000 ਸੈਨਿਕ ਮਾਰੇ ਗਏ ਨੇ ਤੁਰਕਾਂ ਦੇ। ਬੜੀ ਦੂਰ ਦੂਰ ਤੱਕ ਲੋਥਾਂ ਵਿਛੀਆਂ ਪਈਆਂ ਨੇ ਮਹਾਰਾਜ। ਸੱਚੇ ਪਾਤਸ਼ਾਹ, ਕਈ ਘੋੜੇ ਮਾਰੇ ਜਾ ਚੁੱਕੇ ਨੇ ਔਰ ਇਹ ਧਰਤੀ ਬਹੁਤ ਧਰ ਪਰ ਧਰ ਡਾਰੇ, ਪੂਰੀ ਦੀ ਪੂਰੀ ਧਰਤੀ ਜਿਹੜੀ ਹੈ ਧੜਾਂ ਨਾਲ ਤੇ ਸਰੀਰ ਦੇ ਕੱਟੇ ਅੰਗਾਂ ਨਾਲ ਭਰੀ ਪਈ ਹੈ।
ਤਬਲ ਨਗਾਰੇ ਗਨ ਵਜੇ ਹੋਇਓ ਪਟ ਭੇਰਾ। ਭਈ ਪ੍ਰਭਾਤ ਪ੍ਰਕਾਸ਼ ਮੈਂ ਰਿਸ ਕੀਨ ਘਨੇਰਾ।
ਮਹਾਰਾਜ, ਹੁਣ ਵੀ ਜਿਹੜੇ ਨਗਾਰੇ ਵੱਜ ਰਹੇ ਨੇ ਉਹ ਡਬਲ ਨੇ, ਦੂਹਰੇ ਦੂਹਰੇ ਨਗਾਰਿਆਂ ਤੇ ਚੋਭ ਲੱਗ ਰਹੀ ਹੈ। ਭੱਟ ਥੋੜੇ ਨਹੀਂ ਆ ਰਹੇ, ਸੈਨਿਕ ਬਹੁ ਗਿਣਤੀ ਵਿੱਚ ਆ ਰਹੇ ਨੇ। ਸਤਿਗੁਰੂ ਭਈ ਪ੍ਰਭਾਤ ਪ੍ਰਕਾਸ਼ ਮੈਂ ਰਿਸ ਕੀਨ ਘਨੇਰਾ। ਸੱਚੇ ਪਾਤਸ਼ਾਹ ਬੜੇ ਜੋਸ਼ ਨਾਲ ਆ ਰਹੇ ਨੇ, ਲਲਾ ਬੇਗ ਚੜ੍ਹਾਈ ਕਰਕੇ ਆ ਰਿਹਾ ਹੈ।
ਸੁਨ ਸਗਰੀ ਸੁਧ ਸਤਿਗੁਰੂ ਅਸ ਚੜੇ ਸੁਹੇਲੇ। ਚੋਭ ਪਰੀ ਰਣਜੀਤ ਪਰ ਭਟ ਆਜੁਦ ਲੇਲੇ।
ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੁਣਦੇ ਨੇ, ਵੀਰ ਰਸ ਵਿੱਚ ਮਹਾਰਾਜ ਆ ਜਾਂਦੇ ਨੇ। ਆਪ ਸਤਿਗੁਰੂ ਨੇ ਸੁਹੇਲੇ ਘੋੜੇ ਤੇ ਸਵਾਰੀ ਕਰ ਲਈ ਹੈ। ਸਤਿਗੁਰੂ ਲਗਾਮਾਂ ਪਕੜ ਕੇ, ਰਕਾਬਾਂ ਵਿੱਚ ਪੈਰ ਰੱਖ ਕੇ ਸੱਚੇ ਪਾਤਸ਼ਾਹ ਤਿਆਰ ਹੋਏ ਨੇ। ਨਗਾਰਾ ਵਜਾਇਆ ਹੈ ਤੇ ਆਖਣ ਲੱਗੇ, ਚੋਭ ਪਰੀ ਰਣਜੀਤ ਪਰ ਭੱਟ ਆਜੁਦ ਲੇਲੇ। ਗੁਰੂ ਜੀ ਦੇ ਪਾਸ ਜਿੰਨੇ ਸੈਨਿਕ ਸਨ ਸਾਰਿਆਂ ਨੂੰ ਪ੍ਰੇਰ ਲਿਆ ਹੈ, ਚਲੋ ਮੈਦਾਨੇ ਜੰਗ ਅੰਦਰ ਆਪਾ ਵਾਰ ਦਿਓ, ਅੱਜ ਮੈਦਾਨੇ ਜੰਗ ਵਿੱਚ ਜਿੱਤ ਪ੍ਰਾਪਤ ਕਰਕੇ ਆਈਏ।
ਸ਼ੇਰ ਤਰੰਗਮ ਕੋ ਚਲੇ ਮੈਂ ਬਿਲਮ ਲਗਾਈ। ਆਏ ਥਿਰੇ ਢਿਗ ਜੋਧ ਕੇ ਜੈ ਮਚਤ ਲੜਾਈ।
ਜਿੱਥੇ।